ਸ੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਪਹਿਲਾਂ ਤਾਂ ਮੈਂ ਅਕਸਰ ਜਿਹੜੀ ਗੱਲ ਯਾਦ ਕਰਾਉਣਾ ਅੱਜ ਵੀ ਕਰਾ ਰਿਹਾ ਕਿ ਤੁਸੀਂ ਜੇ ਇਸ ਚੈਨਲ ਨੂੰ ਅਜੇ ਤੱਕ ਨਹੀਂ ਸਬਸਕ੍ਰਾਈਬ ਕੀਤਾ ਤਾਂ ਪਲੀਜ਼ ਕਰ ਲਵੋ। ਤੇ ਅੱਜ ਮੈਂ ਕੋਈ ਵੱਡੀ ਵੀਡੀਓ ਨਹੀਂ, ਅੱਜ ਮੈਂ ਕੁਝ ਇੱਕ ਦੋ ਦਿਲਚਸਪ ਖਬਰਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਨੇ, ਕਿਉਂਕਿ ਹਰ ਰੋਜ਼ ਆਪਾਂ ਪੋਲੀਟੀਕਲ ਗੱਲਾਂ ਕਰਦੇ ਹਾਂ, ਕਦੇ ਸੋਸ਼ਲ ਗੱਲਾਂ ਕਰਦੇ ਹਾਂ, ਕਦੇ ਜਿਹੜੇ ਦੁਨੀਆ ਬੜੀ ਰੰਗ ਬਰੰਗੀ ਹੈ, ਇਹਦੇ 'ਚ ਬੜਾ ਕੁਝ ਵਾਪਰਦਾ ਰਹਿੰਦਾ ਹੈ ਤੇ ਉਹਦੇ 'ਚ ਕੁਝ ਦਿਲਚਸਪ ਜਿਹੜਾ ਸਾਡੇ ਆਲੇ ਦੁਆਲੇ ਵਾਪਰਿਆ ਉਹਦੀ ਗੱਲ ਕਰਨੀ ਹੈ। ਦੇਖੋ, ਬਠਿੰਡੇ ਦੀ ਗੱਲ ਹੈ ਇਹ, ਬੱਲੂਆਣਾ ਪਿੰਡ ਹੈ ਉੱਥੇ, ਤੇ ਉੱਥੇ ਮੁਰਗਿਆਂ ਦੀ ਲੜਾਈ, ਕੁੱਕੜਾਂ ਦੀ ਲੜਾਈ ਹੋ ਰਹੀ ਸੀ। ਤੁਹਾਨੂੰ ਤਾਂ ਮੈਨੂੰ ਪਤਾ ਨਹੀਂ, ਪਰ ਅਸੀਂ ਪੁਰਾਣੇ ਵੇਲਿਆਂ ਦੀ ਜਦੋਂ ਗੱਲ ਯਾਦ ਕਰਦੇ ਹਾਂ, ਮੈਂ ਮਲੇਰਕੋਟਲੇ ਅੱਜ ਤੋਂ ਤੀਹ ਪੈਂਤੀ ਚਾਲੀ ਸਾਲ ਪਹਿਲਾਂ ਅਕਸਰ ਦੇਖਦਾ ਸੀ ਕਬੂਤਰ ਤੇ ਮੁਰਗਿਆਂ ਦੀ, ਉਹਨਾਂ ਦੀ ਦੌੜ ਹੁੰਦੀ ਸੀ, ਉਹਨਾਂ ਦੀ ਉਡਾਰੀ ਹੁੰਦੀ ਸੀ, ਉਹ ਕੰਪੀਟੀਸ਼ਨ ਹੁੰਦਾ ਸੀ। ਤੇ ਦੂਜੇ ਪਾਸੇ ਕੁੱਕੜਾਂ ਦੀ ਲੜਾਈ। ਔਰ ਮੈਂ ਕੁੱਕੜ ਦੀ ਲੜਾਈ ਤੋਂ ਪਹਿਲਾਂ ਕੁੱਕੜਾਂ ਨੂੰ ਨਸ਼ੇ ਹੁੰਦੇ ਵੀ ਦੇਖਿਆ ਵੀ ਨਸ਼ਾ ਕਰਾ ਕੇ ਚੱਕ ਦੋ, ਫਿਰ ਉੱਥੇ ਫਿਰ ਸ਼ਰਤਾਂ ਲੱਗਦੀਆਂ ਸੀ, ਇਸ ਕਿਸਮ ਦਾ ਕੰਮ ਹੁੰਦਾ ਸੀ। ਤੇ ਜਿਵੇਂ ਇਹ ਤਾਂ ਵੱਡੀ ਇਵੈਂਟਸ ਹੈ ਨਾ ਕਿਲ੍ਹਾ ਰਾਏਪੁਰ ਵਾਲੀ ਰੇਹੜੀਆਂ ਜਿਹੜੀਆਂ ਬਲਦ ਰੇਹੜੀਆਂ ਦੀ ਹੁੰਦੀ ਸੀ ਨਾ, ਤੇ ਲੇਕਿਨ ਇਹਦੀ ਗੱਲ ਜਿਹੜੀ ਮੈਂ ਗੱਲ ਕਰਦਾ ਹਾਂ ਕੁੱਕੜਾਂ ਦੀ, ਇਹ ਸਿੱਧੇ ਤੌਰ ਤੇ ਇੱਕ ਦੂਜੇ ਤੇ ਉਹ ਅਟੈਕ ਕਰਦੇ ਸੀ, ਜ਼ਖਮੀ ਹੋ ਜਾਂਦੇ ਸੀ, ਕਈ ਵਾਰੀ ਤਾਂ ਮਾਰਿਆ ਵੀ ਜਾਂਦਾ ਸੀ, ਵਿਰੋਧੀ ਕੁੱਕੜ ਜਿਹੜਾ ਤਕੜਾ ਕੁੱਕੜ ਹੁੰਦਾ ਸੀ ਮਾਰ ਦਿੰਦਾ ਸੀ। ਇਸੇ ਕਿਸਮ ਦੀ ਲੜਾਈ ਜਿਹੜੀ ਆ ਉਹ ਹੋ ਰਹੀ ਸੀ ਬਠਿੰਡੇ ਦੇ ਬੱਲੂਆਣਾ ਦੇ ਵਿੱਚ। ਪੁਲਿਸ ਨੇ ਮਾਰਿਆ ਛਾਪਾ। ਇਹ ਗੈਰ ਕਾਨੂੰਨੀ ਹੈ, ਯਾਨੀ ਜਿਹੜਾ ਐਨੀਮਲ ਕਰੂਐਲਿਟੀ ਦਾ ਐਕਟ ਹੈ ਨਾ, ਉਹਦੇ ਅਧੀਨ ਆਉਂਦੀ ਹੈ। ਯਾਨੀ ਜਿਹੜੇ ਪਸ਼ੂ ਪੰਛੀਆਂ ਤੇ ਜ਼ੁਲਮ ਨਹੀਂ ਕਰ ਸਕਦੇ, ਜ਼ੁਲਮ ਹੈ ਇੱਕ ਕਿਸਮ ਦਾ, ਉਹਨਾਂ ਨੂੰ ਕੀ ਪਤਾ। ਤਾਂ ਇਹ ਉਸ ਐਕਟ ਦੇ ਅਧੀਨ ਪੁਲਿਸ ਨੇ ਛਾਪਾ ਮਾਰਿਆ, ਲੜਾਉਣ ਵਾਲੇ ਤਾਂ ਭੱਜ ਗਏ ਤੇ ਜਿਹੜਾ ਜ਼ਖਮੀ ਮੁਰਗਾ ਸੀ ਉਹ ਕਾਬੂ ਆ ਗਿਆ, ਮੁਰਗੇ ਨੂੰ ਫੜ ਲਿਆ। ਹੁਣ ਉਹ ਕੇਸ ਪ੍ਰਾਪਰਟੀ ਬਣ ਗਿਆ। ਤੇ ਮੈਂ ਦੇਖ ਰਿਹਾ ਸੀ ਪੁਲਿਸ ਵਾਲੇ ਮੁਰਗੇ ਦੀ ਸੇਵਾ ਕਰ ਰਹੇ ਨੇ, ਵੀਡੀਓ ਵਾਇਰਲ ਹੋ ਰਹੀ ਹੈ। ਵੀਡੀਓ 'ਚ ਤੁਸੀਂ ਦੇਖ ਰਹੇ ਹੋ ਵਰਦੀ ਵਾਲੇ ਬੰਦੇ, ਉਹ ਕੋਈ ਕੋਈ ਪਾਣੀ ਪਿਲਾ ਰਿਹਾ, ਕੋਈ ਖੁੱਡੇ 'ਚ ਬਾੜ ਰਿਹਾ, ਕੋਈ ਦਾਣਾ ਪਾ ਰਿਹਾ, ਤੇ ਹੁਣ ਉਹਦੀ ਸੇਵਾ ਹੋ ਰਹੀ ਹੈ ਔਰ ਪੁਲਿਸ ਦੀ ਕਸਟਡੀ 'ਚ ਹੈ ਤੇ ਉਹਨੂੰ ਉਹ ਪੇਸ਼ ਕਰਨਾ ਹੈ ਕੋਰਟ ਦੇ ਵਿੱਚ। ਇੱਕ ਪੇਸ਼ੀ, ਦੋ ਪੇਸ਼ੀ, ਜਦੋਂ ਵੀ ਪੇਸ਼ ਕਰਨਾ ਮੁਰਗੇ ਨੂੰ ਨਾਲ ਪੇਸ਼ ਕਰਨਾ ਪਿਆ ਕਰੇਗਾ। ਹੋ ਸਕਦਾ ਸੋਚਦਾ ਹੋਊਗਾ ਮੁਰਗਾ ਵੀ ਅੱਜ ਕੱਲ੍ਹ ਮੇਰੀ ਇੰਨੀ ਮਹਿਮਾਨ ਨਵਾਜ਼ੀ ਕਿਉਂ ਹੋ ਰਹੀ ਹੈ। ਦੇਖੋ ਭਾਈ, ਜੇ ਉਹ ਸਮਝਦਾ ਪਰ ਉਹਨੂੰ ਇੰਨੀ ਸਮਝ ਨਹੀਂ ਹੋਣੀ ਕਿ ਮਹਿਮਾਨ ਨਵਾਜ਼ੀ ਓਨਾ ਚਿਰ ਹੀ ਹੈ ਜਿੰਨਾ ਚਿਰ ਕੇਸ ਚੱਲਦਾ, ਉਸ ਤੋਂ ਬਾਅਦ ਪਤਾ ਨਹੀਂ ਤੇਰਾ ਵੀ ਕੀ ਬਣੇ। ਤੇ ਖੈਰ ਕੁਛ ਵੀ ਹੋਵੇ, ਬੜੀ ਦਿਲਚਸਪ ਹੈ। ਪਰ ਨਾਲ ਦੀ ਨਾਲ ਦੂਜੀ ਖਬਰ ਹੈ, ਇਸ਼ਾਰਾ ਇਹ ਕਰਦੀ ਹੈ ਕਿ ਤੁਸੀਂ ਹਲੇ ਵੀ ਇਹ ਕੰਮ ਕਰਦੇ ਹੋ, ਉਹ ਹੋਰ ਖੇਡਾਂ ਨੇ, ਉਹ ਖੇਡ ਲਓ, ਤੁਸੀਂ ਆਪ ਖੇਡ ਲਓ। ਤੁਸੀਂ ਜੇ ਤੁਹਾਡੇ ਕੋਲ ਜ਼ਿਆਦਾ ਹੈ, ਆਪ ਖੇਡ ਲਓ। ਆਪ ਦਾ ਹਾਲ ਇਹ ਹੋਇਆ ਪਿਆ ਕਿ ਜਦੋਂ ਪੁਲਿਸ 'ਚ ਭਰਤੀ ਹੁੰਦੇ, ਸੋਲਾਂ ਸੌ ਮੀਟਰ ਨਹੀਂ ਲੋਕਾਂ ਦਾ ਭੱਜਿਆ ਤਾਂ ਡਿੱਗਦੇ ਫਿਰਦੇ ਹੁੰਦੇ ਨੇ। ਤੇ ਜੇ ਤੁਹਾਡੇ 'ਚ ਦਮ ਹੈ ਕੰਪੀਟੀਸ਼ਨ ਦਾ, ਇਹ ਮੁਰਗਿਆਂ ਤੋਂ ਕੀ ਲੜਾਉਣੇ ਹੋ? ਆਪ ਲੜਨਾ ਚਾਹੀਦਾ। ਉਹ ਪੁਰਾਣੇ ਨਵਾਬਾਂ ਦੇ ਸ਼ੌਕ ਜਿਹੜੇ ਬੰਦ ਹੋਣੇ ਚਾਹੀਦੇ ਨੇ। ਲੇਕਿਨ ਇਹ ਹੋਇਆ ਤੇ ਚੰਗੀ ਗੱਲ ਹੈ ਕਿ ਸਾਡੀ ਪੰਜਾਬ ਪੁਲਿਸ ਵੀ ਇਸ ਪਾਸੇ ਧਿਆਨ ਦੇ ਰਹੀ ਹੈ।